ਵਰੇਗੰਢ ਹੈ। ਮੈਂ ਇੱਕ ਕਵਿਤਾ ਥੋੜ੍ਹੀ ਜਿਹੀ ਮੇਰੇ ਨਾਲ ਰਿਲੇਟਡ ਵੀ ਆ, ਉਹ ਵਿਆਹ ਦੇ ਨਾਲ ਸੰਬੰਧਿਤ ਹੈ। ਕੁਛ ਪੁਰਾਣਾ ਸਾਰਾ ਕਿੱਦਾਂ ਦਾ ਵਿਆਹ ਸੀਗਾ, ਉਹ ਕੀਤਾ ਹੋਇਆ। ਥੋੜ੍ਹੀ ਜਿਹੀ ਲੰਬੀ ਆ ਕਵਿਤਾ। ਚੇਤ ਦੀ ਇੱਕ ਦਿਨ ਬਾਪੂ ਬੀਬੀ ਨੂੰ ਸਵਰਗਾਂ 'ਚ ਬੈਠੀ ਖਿਆਲਾਂ ਵਿੱਚ ਕਹਿੰਦਾ, ਚੇਤ ਦੀ ਚੌਦੇ ਨੂੰ ਮੁੰਡਾ ਚੌਵੀਆਂ ਦਾ ਹੋ ਗਿਆ, ਪੱਚੀਵੇਂ 'ਚ ਪੈਰ ਲਿਆ। ਚੇਤ ਦੀ ਚੌਦੇ ਨੂੰ ਮੁੰਡਾ ਚੌਵੀਆਂ ਦਾ ਹੋ ਗਿਆ, ਪੱਚੀਵੇਂ 'ਚ ਪੈਰ ਲਿਆ ਪਾ। ਨੌਕਰੀ ਵੀ ਕਰਦਾ, ਚਾਰ ਗੁਜ਼ਾਰੇ ਜੋਗੇ ਸਿਆੜ ਵੀ ਹੈਗੇ, ਭਲਾ ਮਾਨਸ ਹੈ ਪੁੱਤ ਤੇਰਾ, ਤੂੰ ਕਾਹਦੀ ਕਰਦੀ ਆ ਪਰਵਾਹ। ਵਕਤ ਤੇ ਚੰਗਾ ਹੁੰਦਾ ਧੀਆਂ ਪੁੱਤਾਂ ਦਾ ਵਿਆਹ ਕਰਨਾ, ਸਿਆਣਿਆਂ ਨੇ ਸੱਚ ਕਿਹਾ, ਨਾ ਨਾ ਕਰਦੇ ਮੇਰੇ ਤੋਂ ਧੱਕੇ ਨਾਲ ਯਾਰੋ ਕਰਵਾ ਲਈ। ਹਾਂ, ਦੋ ਹਾੜ ਦਿਨ ਐਤਵਾਰ ਉੱਨੀ ਸੌ ਅੱਸੀ ਨੂੰ ਹੋਇਆ ਯਾਰੋ ਯਾਰਾਂ ਦਾ
ਹੂੰ।
ਹੋਇਆ ਯਾਰੋ ਯਾਰਾਂ ਦਾ ਵਿਆਹ। ਚੇਤ ਦੇ ਨਰਾਤਿਆਂ 'ਚ ਪੱਕ ਠੱਕ ਹੋ ਗਈ, ਚੇਤ ਦੇ ਨਰਾਤਿਆਂ 'ਚ ਪੱਕ ਠੱਕ ਹੋ ਗਈ, ਮੰਗਣਾ ਵੀ ਹੋ ਗਿਆ। ਕਹਿੰਦੇ ਇਹਦੇ ਵਿੱਚ ਛੇਤੀ ਗਲ ਵਿੱਚ ਪਟਾ ਦਿਓ ਪਾ, ਪਟਾ ਦਿਓ ਪਾ। ਦੋ ਕੁ ਦਿਨ ਬਾਅਦ ਵਿਚੋਲਾ ਘਰੇ ਆ ਗਿਆ, ਕਹਿੰਦਾ ਸੁਣ ਲਾਣੇਦਾਰਾ, ਬਗਾਨਿਆਂ ਦੀ ਮਾਪਿਆਂ ਦੀ ਧੀ ਹੈ ਜੇਠੀ, ਹੈਗੀ ਵੀ ਵਿਚਾਰੀ ਮਾਂ ਵਾਰੀ। ਕਰਦੇ ਨੇ ਵਿਚਾਰ, ਮੈਂ ਚਾਰ ਕੁ ਵਿਸਾਖ ਰਹਿੰਦੇ ਚਿੱਠੀ ਦੇਣੀ ਹੈ ਲਿਆ। ਦੋ ਹਾੜ ਦਿਨ ਐਤਵਾਰ ਪੰਦਰਾਂ ਜੂਨ ਉੱਨੀ ਸੌ ਅੱਸੀ ਨੂੰ ਹੋਇਆ ਯਾਰੋ ਯਾਰਾਂ ਦਾ।
ਹੂੰ।
ਚਿੱਠੀ ਆਉਣ ਦੀ ਸੀ ਦੇਰ, ਬਾਪੂ ਨੂੰ ਛੋਟੇ ਪੁੱਤ ਦੇ ਵਿਆਹ ਦਾ ਸੀ ਚਾਅ ਬਹੁਤਾ, ਛੋਟੇ ਪੁੱਤ ਦੇ ਵਿਆਹ ਦਾ ਸੀ ਚਾਅ ਵਾਲਾ। ਬਾਜੇ ਵਾਲੇ, ਰੇਡੀਓ ਵਾਲੇ, ਕਾਰਾਂ ਵਾਲੇ, ਹਲਵਾਈ ਲਾਂਗਰੀ ਨੂੰ ਫਟਾਫਟ ਸਾਈਆਂ ਦਿੱਤੀਆਂ ਫੜਾ। ਚੌਦਾਂ ਜੂਨ ਨੂੰ ਸਵੇਰੇ ਅਖੰਡ ਪਾਠ ਸਾਹਿਬ ਦਾ ਭੋਗ ਪਾ ਕੇ ਨਾਨਕੇ ਭੂਆ ਫੁੱਫੀਆਂ ਮੇਕ ਢੋ ਢੱਕੋ ਢੋਕੀ ਮੇਲ ਗਿਆ ਆ, ਮੇਲ ਗਿਆ ਆ, ਮੇਲ ਗਿਆ। ਅੱਧੀ ਰਾਤ ਤੱਕ ਨਾਨਕਿਆਂ ਨੇ ਖੂਬ ਗਿੱਧਾ ਪਾਇਆ ਤੇ ਜਾਗੋ ਕੱਢੀ। ਢਾਈ ਕੁ ਵਜੇ ਅੱਧ ਸੁੱਤੇ ਜੇ ਨੂੰ ਠਾਲ ਕੇ ਜਾਮਣ ਵਾਲਾ ਪੀਅਰ ਸੋਪ ਲਾ ਕੇ ਨਹਾਈ ਧੋਈ ਦਿੱਤੀ ਕਰਾ। ਸ਼ੇਰਾ ਬੰਨ ਮਾਪਿਆਂ ਨੇ, ਭਾਬੀਆਂ ਨੇ ਸੁਰਮਾ ਪਾਇਆ, ਭੈਣਾਂ ਨੇ ਵਾਲ ਝੱਲੇ, ਅਰਦਾਸ ਕਰ ਗੁਰਦੁਆਰੇ ਭਾਈ ਜੀ ਨੇ ਜੰਜ ਦਿੱਤੀ ਯਾਰਾਂ ਦੀ ਚੜ੍ਹਾ। ਦੋ ਹਾੜ ਪੰਦਰਾਂ ਜੂਨ ਉੱਨੀ ਸੌ ਅੱਸੀ ਨੂੰ ਹੋਇਆ ਯਾਰੋ ਯਾਰਾਂ ਦਾ ਵਿਆਹ। ਨੌ ਕੁ ਵਜੇ ਦੇ ਕਰੀਬ ਸੰਘੋਲ ਲਾਗੇ ਛੋਟੇ ਜਿਹੇ ਪਿੰਡ 'ਚ ਬਰਾਤ ਜਦ ਪੁੱਜੀ, ਚਾਹ ਪਾਣੀ ਪੀ ਕੇ ਅਸੀਂ ਡੇਰੇ ਗਏ ਆ। ਥੋੜ੍ਹਾ ਚਿਰ ਬਾਅਦ ਲਾਗੀ ਆ ਗਿਆ, ਕਹਿੰਦਾ ਨੰਦਾਂ ਲਈ ਆ ਜਾਓ ਭਾਈ।
ਗੁਰੂਆਂ ਦੀ ਹਜ਼ੂਰੀ ਵਿੱਚ ਮੱਥਾ ਟੇਕ ਕੇ ਮੈਂ ਬਹਿ ਗਿਆ। ਇੱਕ ਸਿਆਣੀ ਜਿਹੀ ਮੇਲਣ ਨੇ ਚਾਦਰੇ ਚ ਲਪੇਟੀ ਮੇਰੇ ਕੋਲ ਲਿਆ ਕੇ ਦਿੱਤੀ ਬਿਠਾ। ਰਾਗੀਆਂ ਨੇ ਸ਼ਬਦ ਪੜ੍ਹੇ, ਸਮਰਾਲੇ ਵਾਲੇ ਇਕਬਾਲ ਕੰਗ ਨੇ ਸ਼ੇਰਾ ਪੜ੍ਹਿਆ। ਮੇਲਣਾਂ ਚੋਂ ਕਿਸੇ ਇੱਕ ਸਿਆਣੀ ਜਿਹੀ ਕੁੜੀ ਨੇ ਸਿੱਖਿਆ ਫੜ ਪੱਲੇ ਤੇਰੇ ਗੱਲ ਲਾਗੀ ਬਾਬਲਾ, ਰਾਗ ਦਿੱਤੇ ਗਾ। ਉੱਠਿਆ ਜਦ ਨੰਦਾ, ਜੁੱਤੀ ਨਾ ਲੱਭੇ ਮੈਨੂੰ, ਮੈਂ ਤਾਂ ਤੌਰ ਭਰ ਹੋ ਗਿਆ। ਮੇਰੇ ਘਰ ਵਾਲੀ ਦੇ ਭੂਆ ਦਾ ਮੁੰਡਾ ਮੇਰੇ ਨਾਲ ਸੀ ਜਮਾਤੀ, ਪੰਜ ਸੌ ਮੰਗਦੀਆਂ ਦੀਆਂ ਕੁੜੀਆਂ, ਉਹਨੇ ਇੱਕ ਸੌ ਇਕਵੰਜਾ ਵਿੱਚ ਸੌਦਾ ਦਿੱਤਾ ਯਾਰਾਂ ਦਾ ਕਰਾ। ਦੋ ਹਾੜ ਦਿਨ ਐਤਵਾਰ ਪੰਦਰਾਂ ਜੂਨ ਉੱਨੀ ਸੌ ਅੱਸੀ ਨੂੰ ਹੋਇਆ ਯਾਰੋ ਯਾਰਾਂ ਦਾ ਵਿਆਹ। ਇੱਕ ਵਜੇ ਜਦੋਂ ਅਸੀਂ ਡੇਰੇ ਆਏ, ਪਹਿਲਾਂ ਹੀ ਵੱਡੇ ਭਾਈ ਨੇ ਤਿੰਨ ਸ਼ਰਾਬ ਦੀਆਂ ਪੇਟੀਆਂ ਦਾ ਕੀਤਾ, ਸ਼ਰਾਬ ਦੀਆਂ ਬੋਰੀਆਂ ਦਾ ਕੀਤਾ ਹੋਇਆ ਪ੍ਰਬੰਧ, ਟੋਕਰੇ, ਪਾਣੀ ਦੇ ਗਲਾਸ, ਪਕੌੜੇ ਡੇਰੇ ਪਹਿਲਾਂ ਹੀ ਗਏ ਆ। ਤਿੰਨ ਕੁ ਵਜੇ ਦੇ ਕਰੀਬ ਫੇਰ ਲਾਗੀ ਸੁਨੇਹਾ ਲੈ ਕੇ ਆ ਗਿਆ। ਗਰਮੀ ਦਾ ਟਾਈਮ, ਮਰੋੜ ਜਿਹਾ ਚੜਿਆ ਹੋਇਆ। ਲਾਣੇਦਾਰਾ, ਨਿਆਣੇ ਨਿੱਕਿਆਂ ਨੇ ਵੀ ਰੋਟੀ ਖਾਣੀ ਹੈ, ਤੁਸੀਂ ਛੇਤੀ ਜਾਓ ਆਓ। ਬਾਕੀ ਸਿਆਣੇ ਤੇ ਨਿਆਣੇ ਰੋਟੀ ਖਾਣ ਬਹਿ ਗਏ। ਮੇਰੇ ਨਾਲ ਦੇ ਜੋ ਜਮਾਤੀ, ਉਹ ਤਿੰਨ ਚਾਰ ਲੰਡੂ ਜਿਹੇ ਪੈਗ ਲਾ ਕੇ ਭੰਗੜਾ ਗਏ ਪਾ। ਦੋ ਹਾੜ ਦਿਨ ਐਤਵਾਰ ਪੰਦਰਾਂ ਜੂਨ ਉੱਨੀ ਸੌ ਅੱਸੀ ਨੂੰ ਹੋਇਆ ਯਾਰ ਯਾਰਾਂ ਦਾ ਵਿਆਹ। ਪੰਜ ਕੁ ਵਜੇ ਦੇ ਨਾਲ ਵਿਦਾ ਵਿਦਾਉਗੀ ਹੋ ਗਈ। ਵਿਦਾ ਜਦੋਂ ਵਿਦਾਉਗੀ ਹੋ ਗਈ, ਅਸੀਂ ਪਿੰਡ ਗਏ ਆ। ਦੂਜੇ ਦਿਨ ਮੈਂ ਸਾਜਰੇ ਉਦਾਸ ਜਿਹਾ ਹੋਇਆ ਚੂਣਾ ਦਰਾਂ ਮੂਹਰੇ ਖੜੀ ਨਿੰਮ ਥੱਲੇ ਬੈਠ ਗਿਆ। ਪਿੰਡ ਚੋਂ ਸਿਆਣੀਆਂ, ਸਰੀਕੇ ਚੋਂ ਕਬੀਲੇ ਦੀਆਂ ਬੁੜੀਆਂ ਘਰ ਘਰ ਵਾਲੀ ਨੂੰ ਸ਼ਗਨ ਤੇ ਦਿਖਾਵਾ ਦੇਖਣ ਗਈਆਂ ਆ। ਜਾਂਦੀਆਂ ਹੋਈਆਂ ਇੱਕ ਗੱਲ ਮੇਰੇ ਕੰਨਾਂ ਵਿੱਚ ਪਾ ਗਈਆਂ, ਮੈਂ ਜੱਟ ਦੇ ਪੁੱਤ ਨੇ ਕਸਰ ਤਾਂ ਨਹੀਂ ਕੋਈ ਛੱਡੀ, ਦੇਹੜੀਆਂ ਤੋਂ ਪਿੱਠ ਤੱਕ ਦਾਜ ਨਾਲ ਘਰ ਭਰਤਾ। ਭਾਈ ਜੀ ਨੇ ਧੀ ਦੇਤੀ, ਉਹਨੇ ਸਭ ਕੁਝ ਦੇਤਾ। ਰੰਗ ਤਾਂ ਦੋਏ ਹੁੰਦੇ ਨੇ, ਕੀ ਕਾਲਾ ਕੀ ਗੋਰਾ। ਕੁੱਖ ਦੀ ਸੁਲੱਖਣੀ ਹੋਵੇ, ਰੱਬ ਇਹਨੂੰ ਘਰ ਦੇ ਭਾਗ ਲਾਵੇ। ਇਹੀ ਮੇਰੇ ਕੰਨ ਵਿੱਚ ਗੱਲ ਗਈਆਂ ਪਾ। ਸਾਢੇ ਚਾਰ ਦਹਾਕੇ ਹੋ ਗਏ, ਦੋਹਤੇ ਦੋਹਤੀ ਪੋਤਿਆਂ ਵਾਲਾ ਹੋ ਗਿਆ ਟਾਲਾ। ਦੋ ਭਾਂਡੇ ਤਾਂ ਖੜਕ ਹੀ ਜਾਂਦੇ ਨੇ। ਅੱਜ ਤੱਕ ਰੰਗਾਂ ਨਾਲ ਵਸਦਾ, ਘਾਟੇ ਵਾਧੇ ਦੀ ਕਦੇ ਨਹੀਂ ਕਰਦਾ ਪਰਵਾਹ। ਦੋ ਹਾੜ ਦਿਨ ਐਤਵਾਰ ਪੰਦਰਾਂ ਜੂਨ ਉੱਨੀ ਸੌ ਅੱਸੀ ਨੂੰ ਐਦਾਂ ਹੋਇਆ ਜਾ ਰਿਹਾ। Thank you.
ਵਾਹ ਬਈ ਵਾਹ।
<laughs>